ਸਾਨੂੰ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ।
ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ।
ਚਰਨਾਂ ਦੀ ਮੌਜ ਬੜੀ, ਚਰਨਾਂ ਦੀ ਮੌਜ ਬੜੀ।
ਚਰਨਾਂ ਦੀ ਮੌਜ ਬੜੀ, ਚਰਨਾਂ ਦੀ ਮੌਜ ਬੜੀ ਦਾਤਾ।
ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ ਦਾਤਾ।
ਰੱਖ ਚਰਨਾਂ ਦੇ ਕੋਲ।
ਹਾਂਜੀ, ਭਾਈ ਸਾਹਿਬ ਭਾਈ ਗੁਰਸੇਵਕ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਆਪਣਾ ਜੋ ਗੁਰੂ ਮਾਨਿਓ ਗ੍ਰੰਥ ਚੇਤਨਾ ਸਮਾਗਮ ਹੋਣ ਜਾ ਰਿਹਾ, ਉਹਦੇ ਬਾਰੇ ਥੋੜ੍ਹਾ ਜਿਹਾ ਮਤਲਬ ਕਿ ਚਾਨਣਾ ਪਾਇਓ, ਕਿਹੜੀ ਕਿਹੜੀ ਤਰੀਕ ਹੈ ਤੇ ਕਿਹੜੇ ਕਿਹੜੇ ਜੋ ਰਾਗੀ ਢਾਡੀ ਪਹੁੰਚ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੀਸਰਾ ਗੁਰੂ ਮਾਨਿਓ ਗ੍ਰੰਥ ਚੇਤਨਾ ਸਮਾਗਮ ਜੋ ਕੁਰਾਲੀ ਸ਼ਹਿਰ ਵਿਖੇ ਨੇੜੇ ਚਕਵਾਲ ਸਕੂਲ ਵਾਰਡ ਨੰਬਰ 1 ਦੇ ਵਿੱਚ ਹੋਣ ਜਾ ਰਿਹਾ ਜੀ।
ਜੀ।
ਤੇ ਇਹ 2 ਦਿਨ ਦਾ ਸਮਾਗਮ ਹੈ, 8 ਅਤੇ 9 ਮਾਰਚ, ਤੇ ਦਿਨ ਹੈ ਸ਼ੁੱਕਰਵਾਰ ਤੇ ਸ਼ਨੀਵਾਰ।
ਜੀ।
ਤੇ ਪਹਿਲੇ ਜਿਹੜਾ ਇਹ ਦਿਨ ਹੈ, ਭਾਈ ਗੁਰਵਿੰਦਰ ਸਿੰਘ ਜੀ ਜੋ ਕਥਾਵਾਚਕ ਹਨ ਖਰੜ ਤੋਂ, ਉਹ ਕਥਾ ਕਰਨਗੇ। ਬਾਬਾ ਰਵਿੰਦਰ ਸਿੰਘ ਜੀ ਨਾਨਕਸਰ ਤੋਂ ਤੇ ਭਾਈ ਬਲਪ੍ਰੀਤ ਸਿੰਘ ਜੀ ਲੁਧਿਆਣੇ ਤੋਂ, ਇਹ 8 ਮਾਰਚ ਨੂੰ ਜਥੇ ਕੀਰਤਨ ਕਰਨਗੇ। ਤੇ 9 ਮਾਰਚ ਦਾ ਜਿਹੜਾ ਸਮਾਂ ਹੈ, ਉਹ ਭਾਈ ਸੁਖਜਿੰਦਰ ਸਿੰਘ ਜੀ ਸੋਲਖੀਆਂ ਤੋਂ ਹਜ਼ੂਰੀ ਰਾਗੀ, ਗਿਆਨੀ ਕੁਲਵੰਤ ਸਿੰਘ ਜੀ ਲੁਧਿਆਣੇ ਵਾਲੇ ਕਥਾ ਕਰਨਗੇ ਤੇ ਭਾਈ ਬਹੁਲਵਲੀਨ ਸਿੰਘ ਜੀ ਅਕਾਲੀ ਜਥਾ ਇਹ ਕੀਰਤਨ ਕਰਨਗੇ। ਤੇ ਸਮਾਪਤੀ ਤੇ ਭਾਈ ਸੁਖਪ੍ਰੀਤ ਸਿੰਘ ਜੀ ਪਲਾਸੌਰ ਵਾਲੇ ਢਾਡੀ ਜਥਾ, ਇਹ ਢਾਡੀ ਵਾਰਾਂ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ ਜੀ।
ਜੀ। ਸੋ ਇਹਦੇ ਵਿੱਚ ਮਤਲਬ ਕਿ ਸੱਚਖੰਡ ਵਾਸੀ ਆਪਣੇ ਬਾਬਾ ਸਰੂਪ ਸਿੰਘ ਜੀ ਦੀ ਵੀ ਮਤਲਬ ਕਿ ਫੋਟੋ ਲੱਗੀ ਹੈ।
ਹਾਂਜੀ, ਇਹ ਜਿਹੜਾ ਤੀਸਰਾ ਹੈ ਗੁਰੂ ਮਾਨਿਓ ਗ੍ਰੰਥ ਚੇਤਨਾ ਸਮਾਗਮ, ਇਹ ਸੱਚਖੰਡ ਵਾਸੀ ਸੰਤ ਬਾਬਾ ਸਰੂਪ ਸਿੰਘ ਜੀ ਸੋਲਖੀਆਂ ਵਾਲੇ, ਉਹਨਾਂ ਦੀ ਪਾਵਨ ਮਿੱਠੀ ਯਾਦ ਨੂੰ ਸਮਰਪਿਤ ਹੈ ਤੇ ਗਿਆਨੀ ਅਮਰੀਕ ਸਿੰਘ ਜੀ ਅਕਾਲਗੜ੍ਹ ਵਾਲੇ, ਜੋ ਦੁੱਧ ਦੀ ਨਿਸ਼ਕਾਮ ਸੇਵਾ ਕਰ ਰਹੇ ਸਨ, ਉਹ ਵੀ ਸਾਨੂੰ ਵਿਛੋੜਾ ਦੇ ਗਏ ਸਨ ਤੇ ਉਹਨਾਂ ਦੇ ਨਿਮਿਤ ਵੀ ਉਹਨਾਂ ਦੀ ਮਿੱਠੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਇਹ ਜੋ ਗੁਰੂ ਮਾਨਿਓ ਗ੍ਰੰਥ ਚੇਤਨਾ ਸਮਾਗਮ ਹੈ, ਇਹ ਉਹਨਾਂ ਦੇ ਸੰਬੰਧ ਵਿੱਚ, ਉਹਨਾਂ ਦੀ ਯਾਦ ਦੇ ਅੰਦਰ, ਉਹਨਾਂ ਨੂੰ ਯਾਦ ਨੂੰ ਸਮਰਪਿਤ ਹੈ ਜੀ।
ਜੀ।
ਸੋ ਵਿਸ਼ੇਸ਼ ਤੌਰ 'ਤੇ ਮਤਲਬ ਕਿ ਕਿਹੜੀਆਂ ਸ਼ਖਸੀਅਤਾਂ ਪਹੁੰਚ ਰਹੇ ਆ, ਕਿਹੜੇ ਕੋਈ ਆਪਣੇ ਰਾਗੀ ਢਾਡੀ ਜਾਂ ਜਿਨ੍ਹਾਂ ਨੇ ਵੈਸੇ ਆਉਣਾ?
ਹਾਂਜੀ, ਜਿਵੇਂ ਕਿ ਤੁਹਾਨੂੰ ਦੱਸਿਆ ਵੀ 8 ਮਾਰਚ ਨੂੰ ਜਥੇ ਆ ਰਹੇ, ਨਾਮਵਰ ਜਥੇ, ਪੰਥ ਦੇ ਮਹਾਨ ਰਾਗੀ ਜਥੇ, ਢਾਡੀ ਜਥੇ, ਕਥਾਵਾਚਕ 8 ਮਾਰਚ ਨੂੰ ਅਤੇ 9 ਮਾਰਚ ਨੂੰ ਸੰਗਤਾਂ ਨੂੰ ਨਿਹਾਲ ਕਰਨਗੇ। ਅਤੇ ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸੋਲਖੀਆਂ ਸਾਹਿਬ ਤੋਂ ਬੀਬਾ ਕਮਲਜੀਤ ਕੌਰ ਜੀ ਮੁੱਖ ਪ੍ਰਬੰਧਕ ਹਨ, ਉਹ ਵੀ ਦਰਸ਼ਨ ਦੇਣਗੇ ਅਤੇ ਉਹਨਾਂ ਦਾ ਸਾਨੂੰ ਬੜਾ ਸਹਿਯੋਗ ਹੈ।
ਜੀ
ਅਤੇ ਸੰਤ ਬਾਬਾ ਜੋਗਾ ਸਿੰਘ ਜੀ ਮੁਖੀ ਸ਼ਹੀਦਾਂ ਤਰਨਾ ਦਲ, ਉਹ ਵੀ ਬਾਬੇ ਬਕਾਲੇ ਸਾਹਿਬ ਵਾਲੇ, ਉਹ ਵੀ 8 ਮਾਰਚ ਨੂੰ ਵਿਸ਼ੇਸ਼ ਤੌਰ 'ਤੇ ਉਹ ਵੀ ਸੰਗਤਾਂ ਨੂੰ ਦਰਸ਼ਨ ਦੇਣ ਦੇ ਲਈ ਪਹੁੰਚ ਰਹੇ ਹਨ ਜੀ।
ਜੀ। ਸੋ ਇੱਕ ਵਾਰੀ ਪੂਰਾ ਐਡਰੈਸ ਦੱਸ ਦਿਓ, ਇਹ ਕਿੱਥੇ ਕੁ ਹੈ ਮਤਲਬ?
ਹਾਂਜੀ, ਇਹ ਜੋ ਸਮਾਗਮ ਹੋ ਰਿਹਾ ਹੈ ਕੁਰਾਲੀ ਸ਼ਹਿਰ ਦੇ ਅੰਦਰ ਨੇੜੇ ਚਕਵਾਲ ਸਕੂਲ ਵਾਰਡ ਨੰਬਰ 1 ਦੇ ਲਾਗੇ ਗੁਰਦੁਆਰਾ ਸਾਹਿਬ ਹੈ, ਗੁਰੂ ਘਰ ਵਿਖੇ ਇਹ ਜੋ ਪਾਵਨ ਸਮਾਗਮ ਹੈ ਇਹ ਹੋਣ ਜਾ ਰਿਹਾ ਜੀ।
ਕੁਰਾਲੀ ਦੇ ਵਿੱਚ ਜੀ। ਚਕਵਾਲ ਸਕੂਲ ਦੇ ਬਿਲਕੁਲ ਬਰਾਬਰ ਕਹਿ ਲਓ।
ਹਾਂਜੀ, ਬਿਲਕੁਲ ਨੇੜੇ ਪੈਂਦਾ ਹੈ, ਉਹਦੇ ਲਾਗ ਹੀ ਗੁਰੂ ਘਰ ਹੈ ਅਤੇ ਉੱਥੇ ਖੁੱਲ੍ਹੇ ਗਰਾਊਂਡਾਂ ਦੇ ਅੰਦਰ, ਪੰਡਾਲਾਂ ਦੇ ਅੰਦਰ ਇਹ ਸਮਾਗਮ ਜੋ ਹੋਣ ਜਾ ਰਿਹਾ ਜੀ।
ਜੀ। ਸੋ ਇਹਦੇ ਵਿੱਚ ਜੋ ਗੁਰੂ ਕਾ ਲੰਗਰ ਵੀ ਹੋਵੇਗਾ?
ਹਾਂਜੀ, ਦੋਨੇ ਦਿਨ ਗੁਰੂ ਕਾ ਲੰਗਰ ਅਤੁੱਟ ਵਰਤੇਗਾ ਅਤੇ ਵਿਸ਼ੇਸ਼ ਤੌਰ 'ਤੇ ਜੋ ਨਗਰਾਂ ਦੀਆਂ ਸੰਗਤਾਂ ਹਨ ਉਹਨਾਂ ਦੇ ਲਈ ਉਹਨਾਂ ਨੂੰ ਲਿਜਾਣ ਛੱਡਣ ਦਾ ਖਾਸ ਪ੍ਰਬੰਧ ਹੈ। ਜੇਕਰ ਕੋਈ ਵੀਰ ਭਾਈ ਸੰਗਤ ਨਹੀਂ ਆ ਸਕਦੀ ਤਾਂ ਅਸੀਂ ਇਸ਼ਤਿਹਾਰਾਂ ਦੇ ਵਿੱਚ ਬਕਾਇਦਾ ਨੰਬਰ ਦੇ ਹੋਏ ਹਨ ਅਤੇ ਸਾਨੂੰ ਉਹ ਸੰਪਰਕ ਕਰ ਸਕਦੇ ਹਨ ਜੀ।
ਜੀ। ਉਹ ਮਤਲਬ ਸੰਗਤ ਦਾ ਲਿਆਉਣ ਦਾ ਕਿੱਥੋਂ ਲਿਆਉਣਾ ਕਿ ਕਿਸ ਤਰ੍ਹਾਂ ਲਿਆਉਣਾ?
ਹਾਂਜੀ, ਜਿੱਥੋਂ ਵੀ ਸੰਗਤ ਸਾਨੂੰ ਜਿੱਥੋਂ ਵੀ ਕਾਲ ਆਉਂਦੀ ਹੈ, ਕਿਤੇ ਭਾਵੇਂ ਨਗਰ ਤੋਂ ਹੋਵੇ, ਅਤੇ ਅਸੀਂ ਲੈ ਕੇ ਵੀ ਜਾਵਾਂਗੇ, ਸੇਵਾਦਾਰਾਂ ਡਿਊਟੀਆਂ ਲਗਾਈਆਂ ਹੋਈਆਂ ਹਨ, ਉਹ ਛੱਡ ਕੇ ਵੀ ਜਾਣਗੇ ਅਤੇ ਸੰਗਤ ਨੂੰ ਲੈ ਕੇ ਵੀ ਜਾਣਗੇ ਜੀ।
ਜੀ।
ਹਾਂਜੀ।
ਸੋ ਆਪਣੇ ਇੱਕ ਦੋ ਫੋਨ ਨੰਬਰ ਵੀ ਦੱਸ ਦਿਓ।
ਹਾਂਜੀ, ਫੋਨ ਨੰਬਰ ਜਿੱਦਾਂ 7340810848, 7340810848, 8427271224, ਇਹ ਨੰਬਰ ਹਨ। ਇਸ਼ਤਿਹਾਰਾਂ ਵਿੱਚ ਵੀ ਨੰਬਰ ਦਏ ਹੋਏ ਹਨ ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਤੁਸੀਂ ਸੁਣੀ ਹੈ ਇਹ ਪੂਰੀ ਜੋ ਜਾਣਕਾਰੀ ਹੈ, ਜੋ ਪੁਲ ਦੇ ਨਾਲ ਆਪਣਾ ਕੁਰਾਲੀ ਸ਼ਹਿਰ ਦੇ ਵਿੱਚ ਚਕਵਾਲ ਸਕੂਲ ਹੈ, ਚਕਵਾਲ ਸਕੂਲ ਦੇ ਨਾਲ ਇਹ ਜੋ ਵਾਰਡ ਨੰਬਰ 1 ਹੈ, ਸੋ ਇੱਥੇ ਜੋ ਗੁਰਦੁਆਰਾ ਸਾਹਿਬ ਹੈ ਉਹਦੇ ਬਿਲਕੁਲ ਨਾਲ ਹੀ ਖੁੱਲ੍ਹੇ ਪੰਡਾਲਾਂ ਦੇ ਵਿੱਚ ਇਹ ਸਮਾਗਮ ਹੋਣ ਜਾ ਰਿਹਾ। 2 ਤਰੀਕਾਂ ਹੈ ਇਹਦੀਆਂ, 8 ਮਾਰਚ ਅਤੇ 9 ਮਾਰਚ। ਸੋ ਸਾਰਾ ਪ੍ਰੋਗਰਾਮ ਤੁਹਾਨੂੰ ਭਾਈ ਸਾਹਿਬ ਭਾਈ ਗੁਰਸੇਵਕ ਸਿੰਘ ਜੀ ਨੇ ਦੱਸ ਵੀ ਦਿੱਤਾ ਹੈ ਅਤੇ ਅੱਗੇ ਦੀਆਂ ਜਾਣਕਾਰੀਆਂ ਦੇਖਣ ਦੇ ਲਈ ਸਾਡੇ A DHIMAN CHANNEL ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਸ਼ੇਅਰ ਵੀ ਕਰੋ। ਧੰਨਵਾਦ।